ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਅੱਜ ਪਹੁੰਚੇ ਹਾਂ ਜੀ ਮੰਡੀ ਜਗਰਾਉਂ ਵੀਰੇ। ਸਪੈਸ਼ਲ ਬੇਨਤੀ ਹੈ, ਇੱਕ ਤਾਂ ਜਿਹੜੀ ਵੀਡੀਓ ਚੰਗੀ ਲੱਗੀ ਵੀਰੇ ਸ਼ੇਅਰ ਜ਼ਰੂਰ ਕਰ ਦਿਓ। ਤਰੀਕ ਨੋਟ ਕਰ ਲਓ, ਤੇਈ ਤਰੀਕ ਪੰਜਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਜੀ। ਤੋਹਫੇ ਹੀ ਪਹੁੰਚੇ ਆ ਜੀ, ਜਰਸੀਆਂ ਦੇ ਵੀ ਆ, ਐਚ ਐਫ ਦੇ ਵੀ ਆ, ਨਗੀਨੇ ਤੋਂ ਨਗੀਨਾ ਪੀਸ ਆ ਕਰ ਲਓ ਜੀ, ਪਾ ਲਓ ਦਰਸ਼ਨ। ਕੁਆਲਟੀਆਂ ਕਹਿ ਸਕਦੇ ਆ ਆਪਾਂ ਓਰੀਜਨਲ ਪੰਜਾਬ ਵਾਲੀਆਂ, ਬਾਕੀ ਚੰਗੀਆਂ ਵੈੜਾਂ ਨੇ। ਵਿੱਚੋਂ ਕੁਛ ਕੁ ਐਨੀਮਲ ਦੀ ਤੁਹਾਨੂੰ ਮੈਂ ਡਿਟੇਲ ਲੈ ਕੇ ਦੇ ਦੂੰਗਾ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਲਓ ਜੀ, ਪਾ ਲਓ ਨਗੀਨੇ ਦੇ ਦਰਸ਼ਨ। ਕੁਆਲਿਟੀ ਦਾ, ਬਰੀਡ ਦਾ ਅੰਤ ਕੋਈ ਨਹੀਂ। ਡਿਟੇਲ ਬਾਈ ਤੋਂ ਲੈ ਕੇ ਦਿੰਨੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਠੀਕ ਆ ਜੀ। ਸੁਖਵਿੰਦਰ ਸਿੰਘ ਹੈ ਜੀ, ਪਿੰਡ ਮਾਦਪੁਰ ਜੀ,
ਪਿੰਡ ਜੀ, ਤਹਿਸੀਲ ਤੇ ਜ਼ਿਲ੍ਹਾ ਜੀ।
ਲੁਧਿਆਣਾ ਜੀ।
ਮੋਬਾਈਲ ਨੰਬਰ ਦੱਸ ਦਿਓ ਜੀ।
ਅਠੱਤਰ ਇੱਕ ਸੌ ਸੰਤਾਲੀ ਬਿਆਸੀ ਤਿੰਨ ਸੌ ਦਸ।
ਵਪਾਰ ਦਾ ਕੰਮ ਹੀ ਹੈ ਜੀ।
ਹਾਂਜੀ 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 ਹਾਂਜੀ।
ਠੀਕ ਆ, ਘਰੇ ਵੀ ਆਪਣੇ ਕੋਲ ਹਰ ਵਕਤ ਪਸ਼ੂ ਮੌਜੂਦ ਹੁੰਦੇ ਆ। ਕਿੰਨੇ ਲੀਟਰ ਵਾਲੇ ਹੁੰਦੇ ਆਪਣੇ ਕੋਲ ਜੀ?
ਪੱਚੀ ਤੋਂ ਲੈ ਕੇ ਹੁੰਦਾ ਜੀ ਚਾਲੀ ਤੱਕ ਹੁੰਦਾ ਜੀ।
ਉੱਪਰੋਂ ਜਿੰਨੀ ਮਰਜ਼ੀ ਲੈ ਜਾਓ।
ਹਾਂਜੀ ਹਾਂਜੀ।
ਆਹ ਨਗੀਨੇ ਦੀ ਕੀ ਡਿਟੇਲ ਆ? ਸੂਆ ਕਿੰਨਵਾਂ ਜੀ?
ਤੇ ਦੂਜਾ ਸੂਆ ਇਹਦੇ ਨਾਲ ਮੂੰਹੋਂ ਚਾਰ ਦੰਦਾ ਜੀ ਇਹਦੇ।
ਕਦੋਂ ਸੂਈ? ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ।
ਹਾਂਜੀ, ਤੀਆ ਦਿਨ ਆਈ, ਬੱਚੀ ਆਈ ਮਗਰ, ਇਹਦਾ ਸ਼ੇਰ ਬੱਚੀ ਆਈ।
ਵੱਛੀ ਦਾ ਕੋਈ ਆਇਰ ਸ਼ਹਿਰ ਦਾ ਰਿਕਾਰਡ ਮਿਲ ਜੂ ਸੀਮਨ ਦਾ?
ਹਾਂਜੀ, ਸਾਰਾ ਕੁਝ ਜੀ।
ਕਿੰਨਾ ਬਾਜੂ ਕਰਮ ਵਾਲੀ ਦੁੱਧ ਜੀ?
ਇਹਨੇ ਫਲੂਣ ਦਾ ਦਿੱਤਾ ਚੌਂਤੀ ਪੈਂਤੀ ਕਿਲੋ ਜੀ।
ਖੁੱਲਾ ਤੋੜ ਕੇ ਦਿਖਾ ਦੇ ਵੀਰੇ ਨਾਲ ਦੀ ਨਾਲ।
ਹਾਂਜੀ।
ਚੌਂਤੀ ਪੈਂਤੀ ਕਿਲੋ ਬਾਈ ਦਸ ਦਾ ਖੁੱਲਾ ਹੀ ਦਿੱਤਾ ਜੀ। ਦੇਖ ਕੇ ਵੈੜ ਨੂੰ ਭੁੱਖ ਲੈਂਦੀ ਆ।
ਆਈਡੀ ਦਾ ਪੰਤਾਲੀ ਨੂੰ ਹੱਥ ਲਾ ਦੂਗਾ ਉਹਨੇ।
ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਐਤਕੀ ਯਾਰ ਬਾਈ ਕਹਿੰਦਾ ਚਾਲੀ ਦੀ ਉਮੀਦ ਆ, ਜਿਹੜੇ ਹਿਸਾਬ ਨਾਲ ਕਰਮ ਵਾਲੀ ਤਿਆਰੀ ਕਰੀ ਬੈਠੀ ਆ, ਹੱਕ ਵੀ ਆ ਵੀਰੇ ਦੇਣ ਦਾ, ਚਾਲੀ ਕੋਈ ਬਾਹਲਾ ਵੀ ਨਹੀਂ। ਸੋਹਣਾ ਤੇ ਵੱਡਾ ਹਵਾਨਾ। ਅੱਜ ਕਿੰਨਾ ਬੋਲਾ ਤਿਆਰ ਆ ਜੀ?
ਤੀਹ ਕਿਲੋ ਹੋਊ ਜੀ।
ਜੋਕ ਕੇ ਦੇ ਦਾਂਗੇ ਜੀ।
ਹਾਂਜੀ ਹਾਂਜੀ।
ਥਣਾ ਦੀ ਗਾਰੰਟੀ ਆ ਜੀ।
ਪੂਰੀ ਸਾਫ ਆਈ ਹੈ।
ਠੀਕ ਹੈ, ਮੋਬਾਈਲ ਨੰਬਰ ਇੱਕ ਵਾਰੀ ਫੇਰ ਦੱਸ ਦੀ ਵੀਰੇ।
ਅਠੱਤਰ ਇੱਕ ਸੌ ਸੰਤਾਲੀ ਬਿਆਸੀ ਤਿੰਨ ਸੌ ਦਸ।
ਮੁੱਲ ਜੀ ਇਹਦਾ?
ਮੁੱਲ ਇੱਕ ਅੱਸੀ ਹੈ ਜੀ ਇਹਦਾ ਜੀ।
ਹੋਜੂ ਮਾਨਤਾਨ।
ਹਾਂਜੀ, ਹੋ ਜੂਗਾ ਜੀ।
ਠੀਕ ਹੈ ਵੀਰੇ, ਦੋ ਨੰਬਰ ਵੈੜ ਵੀ ਆਪਣੀ ਹੈ ਵੀਰੇ।
ਹਾਂਜੀ, ਉਹ ਵੀ ਆਪਣੀ ਹੈ ਜੀ।
ਠੀਕ ਹੈ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਵੀ ਦੂਜਾ ਸੂਆ, ਛੇ ਦੰਦ ਦਾ ਜੀ ਮੂੰਹ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਵੀ ਤੀਆ ਦਿਨ ਸੂਈ ਨੂੰ ਹੋ ਗਿਆ ਜੀ।
ਬੱਚਾ ਜੀ ਇਹਦੇ ਮਗਰ?
ਇਹਦੇ ਮਗਰ ਬੱਚਾ ਬਾਈ।
ਠੀਕ ਹੈ, ਇਹਦੇ ਮਗਰ ਬੱਚਾ। ਜੀਰ ਦੀ ਕੰਪਲੀਟ ਆ ਜੀ?
ਹਾਂਜੀ ਹਾਂਜੀ, ਪੂਰੀ ਹਾਂਜੀ।
ਕਿੰਨਾ ਬੋਲਾ ਤਿਆਰ ਆ ਜੀ?
ਇਹ ਥੱਲੇ ਵੀਹ ਬਾਈ ਕਿਲੋ ਤਿਆਰ ਹੈ ਜੀ।
ਵੀ ਸਟਾਰਟਿੰਗ ਆ।
ਹਾਂਜੀ ਹਾਂਜੀ, ਸਟਾਰਟਿੰਗ ਹੈ ਜੀ।
ਠੀਕ ਹੈ, ਕਿੰਨਾ ਬਾਜੂ ਕਰਮ ਵਾਲੀ?
ਸਤਾਈ ਅਠਾਈ ਆਰਾਮ ਨਾਲ ਪਾ ਦੂ ਜੀ ਇਹ। ਇਹ ਵੀ ਸੀ।
ਤੋੜ ਕੇ ਦਿਖਾ ਦੇ ਵੀਰੇ। ਸਤਾਈ ਅਠਾਈ ਕਿਲੋ ਬਾਈ ਕਹਿੰਦਾ ਖੁੱਲਾ ਹੀ ਪਾਜੂ। ਸੋਹਣੀ ਅਡਰ ਕੁਆਲਿਟੀ ਹੈ ਜੀ। ਬਾਕੀ ਇਹ ਬਲੈਕ ਕਲਰ ਚ ਆ ਜਾਂਦੀ। ਬਿਊਟੀ ਉਸ ਵੈੜ ਦੀ ਵੀ ਬਹੁਤ ਸੀਗੀ। ਬਾਕੀ ਹਵਾਨਾ ਤੁਸੀਂ ਫਿਟਨੈਸ ਵਾਲਾ ਚੈੱਕ ਕਰ ਸਕਦੇ ਹੋ। ਥਣ ਕੱਲਾ ਕੱਲਾ ਨਿਖੜਮਾ ਐਨ ਫਸਿਆ ਪਿਆ। ਬਾਈ ਕਿਲੋ ਬਾਈ ਦੱਸਦਾ ਕਿ ਬੌਲੀ ਅੱਜ ਦੀ ਤਿਆਰ ਆ, ਦੋ ਟਾਈਮ ਚਾਰ ਟਾਈਮ।
ਬਾਈ ਛੇ ਦੰਦ ਰੀਜਨਲ ਦਾ ਮੂੰਹ ਹੋਈ ਹਲੇ।
ਠੀਕ ਹੈ ਵੀਰੇ, ਛੇ ਦੰਦ ਆ ਜੀ ਓਰੀਜਨਲ। ਕਹਿਣ ਦੀ ਗੱਲ ਨਹੀਂ, ਜਿਹੜਾ ਬਾਈ ਨੇ ਕਿਹਾ ਉਹੀ ਡਿਟੇਲ ਨਿਕਲੂਗੀ। ਬਾਕੀ ਮੋਬਾਈਲ ਨੰਬਰ ਬਾਈ ਨੇ ਦੱਸ ਹੀ ਦਿੱਤਾ। ਘਰੇ ਵੀ ਬਾਈ ਕੋਲ ਹਰ ਵਕਤ ਪਸ਼ੂ ਅਵੇਲੇਬਲ ਹੁੰਦੇ ਆ। ਇਹਦੀ ਕੀ ਡਿਮਾਂਡ ਆ ਜੀ?
ਹਾਂਜੀ, ਇਹਦਾ ਇੱਕ ਦਸ ਹੈ ਜੀ।
ਇਹਦਾ ਇੱਕ ਲੱਖ ਦਸ ਹਜ਼ਾਰ ਵਿੱਚੋਂ ਮਾਨਤਾਨ ਹੋ ਜਾਊਗਾ ਜੀ।
ਹਾਂਜੀ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ।
ਲਓ ਜੀ, ਤੋਹਫੇ ਤੁਹਾਡੇ ਵਾਸਤੇ, ਉਹ ਵੀ ਮੁਰਾ ਪਿਓਰ ਹਰਿਆਣੇ ਦੀਆਂ। ਬਾਈ ਸਣੀ ਕੋਲ ਪਹੁੰਚੇ ਆ ਜੀ, ਮੰਡੀ 'ਚ ਮੇਲਾ ਲਵਾਇਆ ਪਿਆ ਵੀਰ ਦਾ। ਨਗ ਪੁੱਛ ਲੈਣੇ ਤੇ ਡਿਟੇਲ ਲੈ ਦਿੰਨੇ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਮੇਰਾ ਸਨੀ ਆ, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਇਕੱਤੀ ਚੁਰੰਜਾ ਸੱਤ ਪਝੱਤਰ।
ਠੀਕ ਆ ਵੀਰੇ, ਅੱਜ ਕਿੰਨੇ ਨਗ ਲੈ ਕੇ ਆਂਦੇ ਆ?
ਪੰਜ। ਇੱਕ ਬੈੜੀ ਪਾਈ ਆ, ਬੈੜੀ ਬੈੜੀ ਬੱਚੀ ਪਾਈ ਆ, ਬਹੁਤ ਚੰਗੀ ਵੈੜ।
ਘਰ ਵਾਲੇ ਵਗ ਗਏ ਜੀ। ਠੀਕ ਹੈ, ਇੱਕ ਵੈੜੀ ਆ, ਉਹਦੀ ਵੀ ਆਪਾਂ ਡਿਟੇਲ ਲੈ ਦਿੰਨੇ ਆ।
ਹਾਂਜੀ ਭਾਈ,
ਤੇ ਘਰ ਵਾਲੇ ਨਗ ਜਿਹੜੇ ਆਪਾਂ ਵੀਡੀਓ ਪਾਈ ਸੀ, ਇਹ ਤਾਂ ਨਗ ਹੋਰ ਆ ਜੀ।
ਉਹਦਾ ਮਾਲ ਸੇਲ ਹੋ ਗਿਆ, ਤਿੰਨ ਮਈਆਂ ਰਹਿ ਗਈਆਂ ਉਹਨਾਂ 'ਚ, ਦੋ ਦੋ ਰਹਿ ਗਈਆਂ।
ਠੀਕ ਆ, ਆ ਵੱਡੀ ਮਾਈ ਤੋਂ ਪਹਿਲਾਂ ਸ਼ੁਰੂ ਕਰਦੇ ਆ, ਇੱਕ ਵੈੜੀ ਦੀ ਵੀ।
ਆਹ ਤਾਂ ਝੋਟੀ ਇੱਥੇ ਸਿੱਧ ਕੋਈ ਆਈਆਂ ਦੋ ਝੋਟੀਆਂ। ਤੋਰੀ ਇਹਨੂੰ ਪੁੱਤ।
ਅੱਛਾ, ਇਹਨੂੰ ਤਾਂ ਬਾਜ਼ਾਰ ਵੀ ਨਹੀਂ ਲੱਗਿਆ ਲੱਗਦਾ।
ਆਹ ਸੂਣ ਵਾਲੀ ਆ ਝੋਟੀ, ਸੂਣ ਵਾਲੀ ਆ।
ਸੂਣ ਵਾਲੇ ਗੱਭਣ ਆ। ਠੀਕ ਆ।
ਹਾਂ, ਵੀਹ ਕਿਲੋ ਦੁੱਧ ਦਿੱਤਾ ਇਹਨੇ ਪਹਿਲਾਂ ਨੇ, ਛੇ ਦੰਦ ਆ।
ਅੱਛਾ, ਮੂੰਹ ਤੋਂ ਛੇ ਦੰਦ ਆ। ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਫੁੱਲ ਵਜਨ ਵਜੂਦ ਆ ਜੀ। ਗੱਭਣ ਆ ਹਜੇ ਤੇ ਪੰਡਾਂ ਲਾਈ ਫਿਰਦੀ ਆ ਕਰਮ ਵਾਲੀ ਜੀ। ਵੀਹ ਕਿਲੋ ਦੁੱਧ ਬਾਈ ਦੱਸਦਾ ਕਿ ਦਿੱਤਾ ਹੋਇਆ ਜੀ। ਬਾਕੀ ਤਿਆਰੀ ਤੁਸੀਂ ਦੇਖ ਵੀ ਸਕਦੇ ਹੋ। ਸੋਹਣਾ ਤੇ ਵੱਡਾ ਹਵਾਨਾ, ਫਿਟਨੈਸ ਵਾਲਾ ਜੀ। ਥਣ ਕੱਲਾ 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 ਨਿਖੜਮਾ, ਥਣਾਂ ਦੀ ਗਾਰੰਟੀ ਆ।
ਪੂਰੀ ਚੰਗੀ ਕੱਟੀ ਆ ਯਾਰ, ਯਾਦ ਕਰੇਗਾ।
ਮੋੜ ਲਿਆ ਵੀਰ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ,
ਪੂਰੀ ਖਰੀ ਆ ਬਰਾੜ ਬਾਈ, ਗਾਰੰਟੀ ਹੋਊ ਮੈਂ ਦੀ, ਭਾਰਤੀ ਪਿੱਛੇ ਦੀ ਚਵਾਈ ਦੀ ਸਾਰੀ ਫੁੱਲ ਗਾਰੰਟੀ।
ਗਾਰੰਟੀ ਹੋ ਜੀ। ਠੀਕ ਆ,
ਇੱਥੇ ਮਾਰਦੇ ਐ ਪੌਡਾ ਲਾ ਕੇ ਚੜ ਜਾ ਭਲਾ,
ਠੀਕ ਆ ਵੀਰੇ, ਠੀਕ ਆ ਜੀ, ਠੀਕ ਆ।
ਹਜੇ ਵੀ ਨਹੀਂ ਪੰਜ ਚਾਰ ਦਿਨ ਸੁਣਦੀ, ਛਾਵੇਂ ਬੰਨਦੇ ਮੈਂ ਇਹਨੂੰ ਤਾਂ ਦੀ ਘੁਮਾ ਕੇ ਬੰਨ।
ਬਾਕੀ ਤੁਸੀਂ ਚੈੱਕ ਵੀ ਕਰ ਸਕਦੇ ਹੋ ਜੀ। ਸੋਹਣਾ ਮੋਟਾ ਥਣ ਜੀ, ਗੋਲ ਪੈਠ ਪੂੜਾ, ਫੁੱਲ ਵਜਨ ਵਜੂਦ।
ਸਾਢੇ ਤਿੰਨ ਦੀ ਦਵਾਂਗੇ ਬਾਈ, ਮੁੱਲ ਤਾਂ ਸਾਢੇ ਚਾਰ ਆ।
ਡਿਮਾਂਡ ਜੀ ਇਹਦੀ
ਸਮਾਨ ਕਿੰਨੀ ਮਰਜ਼ੀ ਕਰਾ ਲਾ ਬਾਈ, ਸਾਢੇ ਤਿੰਨ ਦਾ ਬੱਚਾ ਲੱਗਣਾ ਇਹਨੂੰ, ਥਣ ਖਿਚਾਵਾਂਗੇ ਝੋਟੀ ਦੇ।
ਸਾਢੇ ਤਿੰਨ ਲੱਖ ਚ। ਠੀਕ ਆ, ਥਣ ਬਾਈ ਕਹਿੰਦਾ ਖਿਚਾਵਾਂਗੇ ਜੀ ਸਾਢੇ ਤਿੰਨ ਲੱਖ ਚ।
ਆਹ ਤੋਰੀ ਓਏ।
ਠੀਕ ਆ ਵੀਰੇ, ਆ ਜਾਂਦੇ। ਠੀਕ ਆ ਵੀਰੇ, ਤੇ ਇਹਦਾ ਸੂਆ ਕਿੰਨਾ ਜੀ?
ਇਹਦਾ ਦੂਜਾ ਪੰਦਰਾਂ ਕਿਲੋ ਦੁੱਧ ਤਿਆਰ ਆ,
ਪੰਦਰਾਂ ਕਿਲੋ ਦੁੱਧ। ਕਦੋਂ ਸੂਈ ਹੈ ਵੀਰੇ?
ਇਹਨੂੰ ਸੂਈ ਨੂੰ ਦਸ ਗਿਆਰਾਂ ਦਿਨ ਹੋ ਗਏ।
ਠੀਕ ਆ, ਦਸ ਗਿਆਰਾਂ ਦਿਨ ਹੋ ਗਏ ਜੀ। ਥਣ ਪੂਰਾ ਟੌਪ ਦਾ, ਦਸ ਗਿਆਰਾਂ ਦਿਨ, ਪੰਦਰਾਂ ਕਿਲੋ ਨੈਟ ਤਿਆਰ ਆ ਜੀ। ਬਾਕੀ ਚੈੱਕ ਕਰ ਸਕਦੇ ਹੋ ਕੁਆਲਿਟੀ ਤੁਸੀਂ।
ਪੂਰੀ ਗਾਰੰਟੀ ਹੋ ਮੈਂ ਇਹਦੀ ਚਵਾਈ ਦੀ, ਪਿੰਡਾ ਪੂਰਾ ਬਰੀਕ ਆ ਝੋਟੀ ਦਾ
ਸਹੀ ਗੱਲ, ਬਰੀਕੀਆਂ ਬਹੁਤ ਨੇ ਜੀ। ਕਿੰਨਾ ਬਾਜੂ ਕਰਮ ਵਾਲੀ?
ਬਾਈ। ਇੰਨਾ ਆਰਾਮ ਨਾਲ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦੇ ਦੂ, ਗਰਮੀ ਆ ਬਾਈ ਹੁਣ।
ਠੀਕ ਆ, ਬਾਕੀ ਮੌਸਮ ਗਰਮ।
ਹੋਰ ਕਿਲੋ ਡੇਢ ਕਿਲੋ ਵਾਜੂਗੀ ਬਾਈ, ਐਵੇਂ ਮੈਂ ਕਹਦਾ ਅਠਾਰਾਂ ਵੀਹ ਦੇ ਦੂਗੀ, ਕੀ ਫਾਇਦਾ।
ਠੀਕ ਆ, ਇਹਦੀ ਡਿਮਾਂਡ ਜੀ?
ਆਹ ਦਵਾਂਗੇ ਦੋ ਚਾਲੀ ਦੀ।
ਆਹ ਵੈੜੀ ਤੇ ਆ ਜਾਂਦੇ ਹੁਣ ਆਪਾਂ। ਵੈੜੀ ਕਿਵੇਂ ਲੈ ਲਈ ਫਿਰ ਐਤਕੀ ਯਾਰ?
ਵਹਿੜੀ ਵਾਸ ਯਾਰ ਚੰਗੀ ਲੱਗੀ, ਭਰਾਵਾਂ ਦੀ ਡਿਮਾਂਡ ਕਈਆਂ ਦੀ ਵੱਧ ਸੀ।
ਠੀਕ ਆ। ਅੱਛਾ, ਸੁਨੱਖੀ ਵੈੜੀ ਚਾਹੀਦੀ ਆਪਾਂ ਨੂੰ
ਹਾਂ ਪਹਿਲਾਂ ਨਾ ਆਹ ਕੱਟੀ ਵੀ ਪਹਿਲਾਂ ਨਾ ਪਰਸੋਂ ਸੂਈ ਆ, ਆਹ ਦੋ ਪੱਚੀ ਦੀ ਦੇ ਦਾਂਗੇ।
ਪਹਿਲਾਂ। ਠੀਕ ਆ, ਇਹਦੇ ਥੱਲੇ ਦੋ ਪੱਚੀ ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਥਣਾ ਦੀ ਗਾਰੰਟੀ ਆ,
ਮਗਰ ਕੱਟੀ ਆ, ਪਰਸੋਂ ਸੂਈ ਆ, ਜਮਾ ਬੋਲੇ ਚੋਂ ਖਾਲੀ, ਸੀਲ ਠੰਡੀ ਬਹੁਤ ਆ।
ਮਗਰ ਕੱਟੀ ਹੈ। ਠੀਕ ਆ, ਆ ਵੈੜੀ ਦੇ ਪਵਾਈ ਦਰਸ਼ਨ ਕਰਾ।
ਤੋਰੀ ਕੱਦ ਦੇਖ ਬੱਚੀ ਦਾ,
ਹਾਈਟ ਦੰਦੋ ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ ਹਜੇ।
ਚੌਗੀ ਹੁਣ ਵੀ ਪੱਛਾ ਮਗਰ ਆ, ਬੋਲੇ ਜਾ ਅਠਾਰਾਂ ਕਿਲੋ ਬੋਲੀ ਤੋਂ ਸਟਾਰਟਿੰਗ ਆ।
ਜੇਰ ਦੀ ਗਾਰੰਟੀ ਆ।
ਉਹ ਤਾਂ ਵੀਡੀਓ ਹੈਗੀ ਸਾਰੀ।
ਠੀਕ ਆ, ਅਠਾਰਾਂ ਅਠਾਰਾਂ ਕਿਲੋ ਬੋਲੀ ਏ ਤਿਆਰ ਆ ਜੀ।
ਆ ਦੋ ਪੱਚੀ ਦੀ ਦਵਾਂਗੇ ਝੋਟੀ।
ਤੇ ਫੋਟ ਜੀ ਚੱਲਦੀ ਤਾਂ ਨਹੀਂ?
ਉਹ ਤਾਂ ਉਹੀ ਆ।
ਠੀਕ ਆ। ਕੀ ਡਿਮਾਂਡ ਆ ਜੀ ਇਹਦੀ?
ਹਾਂ, ਆ ਦੋ ਪੰਦਰਾਂ ਦੀ ਦੇ ਦਾਂਗੇ ਬੱਚੀ।
ਦੋ ਪੰਦਰਾਂ ਦੀ ਦੇ ਦਾਂਗੇ ਜੀ। ਬਾਕੀ ਘਰ ਆਪਣੇ ਕੋਲ ਹਰ ਵਕਤ ਪਸ਼ੂ ਹੁੰਦੇ ਆ ਜੀ।
ਉਹ ਤਾਂ ਹੁੰਦੀਆਂ ਹੀ ਆ ਵੀਰੇ, ਸਭ ਨੂੰ ਭਰਾਵਾਂ ਨੂੰ ਪਤਾ ਹੀ ਆ।
ਮੋਬਾਈਲ ਨੰਬਰ ਦੱਸ ਦਿਓ ਜੀ।
ਬਾਹਠ ਅੱਠ ਇਕੱਤੀ ਚੁਰੰਜਾ ਸੱਤ ਪਝੱਤਰ, ਸਤਾਨਵੇਂ ਅੱਠ ਸੌ ਤੇਰਾਂ ਜ਼ੀਰੋ ਚੌਵੀ ਜ਼ੀਰੋ ਛੇ।
ਠੀਕ ਹੈ ਜੀ, ਠੀਕ ਆ। ਬਾਕੀ ਬਾਈ ਦੇ ਘਰੇ ਵੀ ਆਪਾਂ ਵਿਜ਼ਿਟ ਕਰ ਸਕਦੇ ਆ, ਨੰਬਰ ਕਨੈਕਟ ਬਾਈ ਨਾਲ ਕਰ ਲਿਓ ਜੀ। ਲਓ ਜੀ, ਇੱਕ ਹੀਰਾ ਪਹੁੰਚਿਆ ਜੀ, ਉਹਦੀ ਵੀ ਡਿਟੇਲ ਲੈ ਦਿੰਨੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਰਮੇਸ਼ ਚੰਦ ਲਾਦੀ, ਪਿੰਡ ਪਿੰਡ ਮਾਨਕਪੁਰ, ਹਿਮਾਚਲ ਪ੍ਰਦੇਸ਼, ਬੱਦੀ।
ਠੀਕ ਆ, ਠੀਕ, ਹਿਮਾਚਲ ਪ੍ਰਦੇਸ਼ ਚੋਂ। ਠੀਕ ਆ। ਆਹ ਨਗ ਲੈ ਕੇ ਆਏ ਆ ਜੀ।
ਹਾਂਜੀ ਹਾਂਜੀ, ਖੀਰੀ ਹੈ ਜੀ।
ਠੀਕ ਆ। ਦੰਦੋ ਕਿਵੇਂ ਵੀਰੇ ਬੱਚਾ? ਗਾਰੰਟੀ ਆ?
ਹਾਂਜੀ, ਗਰੰਟੀ।
ਕਿਹੜੇ ਸੀਮਨ ਦੀ ਆ?
ਇਹ ਨੌਂ ਮਹੀਨੇ ਦੀ ਆ।
ਬੱਚਾ ਨੌਂ ਮਹੀਨੇ ਦਾ, ਸੀਮਨ ਰਿਕਾਰਡ ਕੋਈ ਨਹੀਂ ਜੀ।
ਹਾਂਜੀ,
ਝੋਲੀ ਦਿਖਾ ਦਿੰਨੇ ਆ, ਬਾਅਦ ਚ ਆਪਾਂ ਤੁਹਾਨੂੰ ਤੋੜ ਕੇ ਦਿਖਾਵਾਂਗੇ। ਲਓ ਜੀ, ਚੈੱਕ ਕਰੋ, ਤੋਰ ਦੀ ਵੀਰੇ ਇੱਧਰ ਨੂੰ।
ਤੋਰ ਦੇ ਗਲੇ ਹੁਣ ਕੱਲ ਤੋਰ।
ਨੌਂ ਮਹੀਨਿਆਂ ਦਾ ਬੱਚਾ ਹੀ ਆ ਤੇ ਕੁਆਲਿਟੀ ਤੁਸੀਂ ਚੈੱਕ ਕਰ ਲਓ, ਦੇਖ ਕੇ ਭੁੱਖ ਲੈਂਦੀ ਆ ਜੀ। ਦੋ ਘੜੀਆਂ ਖੜ ਕੇ ਵੇਖਣ ਵਾਲੀ ਚੀਜ਼ ਆ ਜੀ। ਬਾਕੀ ਦੇਖ ਸਕਦੇ ਹੋ ਤੁਸੀਂ, ਝੋਲੀ ਵੀ ਸੋਹਣੀ ਆ, ਕੱਲਾ ਕੱਲਾ ਥਣ ਨਿਖੜਵਾ, ਕੁਆਲਿਟੀ ਤੁਹਾਡੇ ਸਾਹਮਣੇ। ਮੋੜ ਲਿਆਈ ਵੀਰੇ। ਬਾਕੀ ਝਾਂਜਰਾ ਝੁੰਜਰਾ ਪਾਈਆਂ, ਸ਼ੌਂਕ ਨਾਲ ਪਾਈਆਂ ਵੀ ਆ, ਚੈੱਕ ਕਰ ਲਓ ਜੀ। ਜਿਹੜੇ ਕਿਸੇ ਵੀਰ ਨੇ ਫਾਰਮ ਨਵਾਂ ਸ਼ੁਰੂ ਕਰਨਾ।
ਕੱਚੀ ਖੀਰੀ ਆ।
ਠੀਕ ਆ, ਠੀਕ ਆ। ਸੁਰੇਸ਼ ਸ਼ਰਮਾ। ਡਿਮਾਂਡ ਜੀ ਇਹਦੀ?
ਪੰਜਾਹ ਹਜ਼ਾਰ ਰੁਪਇਆ ਜੀ।
ਠੀਕ ਆ, ਹੋ ਜੂ ਮਾਨਤਾਨ।
ਹਾਂਜੀ, ਕਰ ਦਾਂਗੇ ਜੀ।
ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਸੀ ਨੌ ਸੌ ਚਾਲੀ ਪਚੱਤਰ ਚਾਰ ਸੌ,
ਅਠਾਸੀ ਨੌ ਸੌ ਚਾਲੀ ਪਝੱਤਰ ਚਾਰ ਸੌ ਇਹ ਬਾਈ ਦਾ ਨੰਬਰ ਆ ਜੀ, ਹਿਮਾਚਲ ਪ੍ਰਦੇਸ਼।
ਹਿਮਾਚਲ ਪ੍ਰਦੇਸ਼। ਦੋਹਾਂ ਦੀ ਫੋਟੋ ਖਿੱਚਦੇ ਬੜੀ।
ਠੀਕ ਹੈ ਜੀ, ਧੰਨਵਾਦ।
ਹਾਂਜੀ ਹਾਂਜੀ।
ਲਓ ਜੀ, ਇੱਕ ਤੁਹਾਡੇ ਵਾਸਤੇ ਹੋਰ ਨਗੀਨਾ ਲੈ ਕੇ ਆ। ਮੋੜ ਲਿਆ ਪਹਿਲਾਂ ਵੀਰੇ, ਬਾਅਦ ਚ ਆਪਾਂ ਤੋੜ ਕੇ ਦਿਖਾਉਨੇ ਆ। ਸੂਆ ਕਿੰਨਵਾਂ ਵੀਰੇ ਦਾ?
ਇਹ ਦੂਜੇ ਸੂਏ ਹੈ ਜੀ।
ਦੂਜੇ ਸੂਏ। ਕਦੋਂ ਕਦੋਂ ਸੂਈ ਹੈ ਵੀਰੇ?
ਸੂਈ ਨੂੰ ਹੋ ਗਏ ਪੰਜ ਦਿਨ ਜੀ।
ਬੱਚਾ ਕੀ ਹੈ ਜੀ?
ਵੱਛੀ ਹੈ ਜੀ।
ਜੇਰ ਦੀ ਗਾਰੰਟੀ ਆ?
ਐਨ ਗਾਰੰਟੀ ਜੀ ਸਾਫ।
ਕਿੰਨਾ ਬੋਲਾ ਤਿਆਰ ਆ ਜੀ?
ਹੁਣ ਇਹਦੇ ਥੱਲੇ ਹੋਊਗਾ ਜੀ ਵੀਹ ਕਿਲੋ ਤਿਆਰ।
ਜੋਕ ਕੇ ਦੇ ਦਾਂਗੇ।
ਹਾਂਜੀ, ਜੋ ਦੰਦੇ ਛੇ ਦੰਦ ਹੈ ਜੀ।
ਦੰਦੋ ਵੀਰੇ? ਠੀਕ ਹੈ ਜੀ। ਕਿਹੜਾ ਏਰੀਆ ਪੈਂਦਾ ਆਪਣਾ?
ਏਰੀਆ ਰੋਪੜ ਹੈ ਜੀ ਆਪਣਾ।
ਰੋਪੜ ਜੀ। ਠੀਕ ਆ, ਤੋੜ ਕੇ ਦਿਖਾ ਦੀ ਵੀਰੇ।
ਤੋਰ ਬਾਈ।
ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ, ਵੀਹ ਕਿਲੋ ਨੈਟ ਬੋਲੀ ਤਿਆਰ ਆ। ਬੱਚਾ ਮਗਰ ਆ ਜਾਂਦਾ ਜੀ, ਬੱਚੀ ਜੀ। ਕੁਆਲਿਟੀ ਤੁਹਾਡੇ ਸਾਹਮਣੇ ਆ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ।
ਵੱਛੀ ਬਹੁਤ ਚੰਗੀ ਹੈ।
ਬਾਕੀ ਚੈੱਕ ਕਰ ਸਕਦੇ ਹੋ ਤੁਸੀਂ।
ਮੰਗਦੇ ਇੱਕ ਪੰਜ, ਇੱਕ ਪੰਜ ਇਹਦਾ ਇੱਕ ਪੰਜ ਮੰਗਦੇ ਜੀ।
ਡਿਮਾਂਡ ਕੀ ਆ ਜੀ ਇਹਦੀ? ਹੋ ਜੂ ਮਾਨਤਾਨ ਜੀ?
ਹੋ ਜਾਊਗਾ ਜੀ, ਹੋ ਜਾਊਗਾ।
ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਨਵੇਂ ਪੰਜ ਸੌ ਉਨਾਹਠ ਪਚਾਸੀ ਛੇ ਸਤਾਈ।
ਘਰ ਵੀ ਆਪਣੇ ਕੋਲ ਪਸ਼ੂ ਹੁੰਦੇ ਆ ਜੀ।
ਹਾਂਜੀ, ਹਰ ਟਾਈਮ ਖੜੇ ਰਹਿੰਦੇ ਜੀ ਪਿੰਡ ਦਾ ਜੀ।
ਠੀਕ ਹੈ ਜੀ। ਬਾਕੀ ਨੰਬਰ ਬਾਈ ਨੇ ਦੱਸ ਹੀ ਦਿੱਤਾ, ਕਨੈਕਟ ਕਰ ਲਿਓ।
ਆ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਾਹੁਲ ਆ ਜੀ, ਪਿੰਡ ਬੱਧਨੀ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਇਕੱਤੀ ਬਹੱਤਰ ਇੱਕ ਚੁਰੰਜਾ।
ਠੀਕ ਆ। ਸੂਆ ਕਿੰਨਵਾਂ ਜੀ ਇਹਦਾ?
ਇਹ ਪਲੂਣ ਬੱਚੀ ਬਾਈ, ਪਿਓਰ ਖੀਰੀ ਹੈ, ਦੁੱਧ ਵਾਲਾ ਦੰਦ ਵੀ ਨਹੀਂ ਰੱਖਿਆ ਬੱਚੀ ਨੇ।
ਗਾਰੰਟੀ ਆ?
ਲੈ ਪੱਟ ਕੇ ਦਿਖਾ ਦਿੰਨੇ ਆ ਯਾਰ।
ਚੈੱਕ ਹੀ ਕਰਾ ਦਿੰਨੇ ਆ।
ਲਓ ਜੀ, ਲਓ ਜੀ, ਠੀਕ ਆ।
ਇਹ ਦੁੱਧ ਵਾਲਾ ਦੰਦ ਵੀ ਵੱਛੀ ਨੇ ਕੋਈ ਰੱਖਿਆ ਨਹੀਂ, ਦੇਖੋ।
ਕਦੋਂ ਸੂਈ ਹੈ ਵੀਰੇ?
ਇਹ ਕੱਲ ਰਾਤ ਦੀ ਸੂਈ ਆ ਬਾਈ, ਕੋਈ ਬਾਜ਼ਾਰ ਦੀ ਸਾਫ਼ ਕਰਕੇ ਵੱਛੀ ਮੰਡੀ ਪਾਈ ਆ।
ਬੱਚਾ ਕੀ ਹੈ ਜੀ?
ਮਗਰ ਬੱਚਾ ਨਾੜੂਆਂ ਨਾਲ ਆ ਬੱਚੇ ਦੇ।
ਕਿੰਨੇ ਬੋਲੇ ਤੋਂ ਸਟਾਰਟ ਕੀਤਾ ਜੀ?
ਇੱਥੇ ਤਾਂ ਕੋਈ ਯਕੀਨ ਨਹੀਂ ਕਰਦਾ, ਸਤਾਰਾਂ ਅਠਾਰਾਂ ਕਿਲੋ ਹੁਣ ਨੈਟ ਮੇਰੇ ਨਾਲ ਕੋਈ ਸੌਦਾ ਕਰ ਲੈ, ਮੈਂ ਜਵਾ ਕੇ ਬੋਲਾ ਦਵਾਂ।
ਚਵਾ ਕੇ ਦੇ ਦਾਂਗੇ।
ਵੈਸੇ ਹੁਣ ਖੀਰੀ ਬੱਚੀ ਆ ਬਾਈ, ਥਣਾਂ ਦੀ ਸਫਾਈ ਆ, ਸਹੀ ਦੁੱਧ ਤੇ ਬੱਚੀ ਨੇ ਪੰਦਰਾਂ ਦਿਨਾਂ ਨੂੰ ਆਉਣਾ।
ਹਾਂ, ਪੰਦਰਾਂ। ਬਾਕੀ ਵੀਰੇ ਵੱਡਾ ਕੱਦ ਕਾਠ ਆ।
ਸੁੱਖ ਚਾਹੀਦੀ ਆ ਬੱਚੀ ਨੇ, ਹਾਂ ਐਡੀ ਬੱਚੀ ਨਹੀਂ ਜੰਮਦੀ ਇੰਨੀ ਖੀਰੀ।
ਠੀਕ ਆ, ਲੈ ਚੱਲੀ ਵੀਰੇ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਸਤਾਰਾਂ ਤੋਂ ਬੌਲੀ ਸਟਾਰਟ ਆ ਜੀ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਕੁਆਲਿਟੀ ਤੁਹਾਡੇ ਸਾਹਮਣੇ ਆ ਜੀ। ਚਮਕ ਦਮਕ ਵਾਲੀ ਵਹਿੜ ਆ, ਕਿਸੇ ਵੀਰ ਨੇ ਸ਼ੌਂਕੀਆ ਤੌਰ ਤੇ ਰੱਖਣੀ ਹੋਵੇ, ਨਗੀਨਾ ਕਹਿ ਸਕਦੇ ਆ ਜੀ ਆਪਾਂ ਉਹਨੂੰ।
ਲਾਲੂ ਓਏ, ਓਏ ਲਾਲੂ, ਆ ਬੱਚੀ ਤੋਰੀ।
ਕੀ ਡਿਮਾਂਡ ਆ ਵੀਰੇ ਇਹਦੀ?
ਇਹਦਾ ਮੁੱਲ ਤਾਂ ਇੱਕ ਵੀ ਕਰੀ ਜਾਂਦੇ ਬਾਈ, ਪੂਰਾ ਇੱਕ ਪੰਜ ਦੀ ਬੱਚੀ ਦੇਵਾਂਗੇ।
ਹੋ ਜੂ ਮਾਨਤਾਨ? ਠੀਕ ਆ ਜੀ। ਘਰੇ ਕੋਈ ਵੀਰ ਘਰੇ ਆਉਣਾ ਚਾਹੁੰਦਾ ਹੋਵੇ ਆਪਣੇ?
ਇੱਕ ਆਪਣੇ ਕੋਲ ਬੱਚਾ ਦੋ ਦੀ ਬੱਚੀ ਆ। ਹਾਂ ਬਈ, ਘਰੇ ਹੁਣ ਵਹਿੜਾਂ ਹੈਗੀਆਂ, ਚਾਰ ਪੰਜ ਹੈਗੀਆਂ ਘਰੇ ਵੀ।
ਠੀਕ ਆ ਵੀਰੇ। ਦੋ ਨੰਬਰ ਡੱਬੀ ਇਹਦਾ, ਕੋਈ ਗੱਲ ਨਹੀਂ, ਬੰਨ ਲਓ ਜੀ, ਬੰਨ ਲਓ।
ਆ ਗਿਆ, ਆ ਗਿਆ। ਓਏ ਬੰਨੀ ਲਾ ਗ੍ਰੈਂਡਰ ਬੰਨੀ ਆ ਬੱਚੀ। ਉਹ ਭਰਾਵਾ ਸੁਣ ਲਿਆ ਕਰੋ ਗੱਲ।
ਲਓ ਜੀ, ਇਹ ਵੀ ਨਗੀਨਾ ਹੀ ਆ, ਛੋਟੀ ਛੋਟੀ ਸਿੰਗੀ ਆ, ਪਰ ਹੈ ਤੋਹਫਾ ਹੀ ਆ।
ਪਰ ਪਾਸੇ ਹੋ ਕੇ ਬਹਿ ਜਾਓ ਅੱਜ ਤੁਸੀਂ।
ਇਹਦੀ ਵੀ ਤੁਹਾਨੂੰ ਡਿਟੇਲ ਲੈ ਦਿੰਦੇ ਆ ਜੀ। ਬਾਕੀ ਥਣ ਨੇੜੇ ਤੋਂ ਚੈੱਕ ਕਰ ਲਓ, ਸੋਹਣੇ ਸਾਈਜ਼ ਦਾ ਥਣ, ਕੱਲਾ ਕੱਲਾ ਨਿਖੜਵਾ, ਕੁਆਲਿਟੀ ਤੁਹਾਡੇ ਸਾਹਮਣੇ ਆ। ਸੂਆ ਕਿੰਨਵਾਂ ਜੀ?
ਇਹ ਪਹਿਲਣ ਆ ਬਾਈ, ਇਹ ਵੀ ਦੋਂਦੀ ਆ।
ਬੱਚਾ ਹੀ ਆ ਇਹ ਵੀ। ਇਹ ਕਦੋਂ ਸੂਈ ਆ?
ਹਾਂ ਬੱਚੇ ਇਹ ਵੀ ਪਰਸੋਂ ਰਾਤ ਇਕੱਠੀਆਂ ਹੀ ਸੂਈਆਂ ਗਈਆਂ, ਮਗਰ ਬੱਚੀ ਇਹਦੇ ਤੋਰ ਦੇ ਜੇਰਾਂ ਜੁਰਾਂ ਹੀ ਡਾਨਾ ਦੋਨੇ ਬਰਾਬਰ ਹੀ ਇਹਦੇ ਥੱਲੇ ਵੀ ਬਾਈ, ਇੱਕੋ ਜਿਹਾ ਸਟਾਰਟਿੰਗ ਆ।
ਬੱਚਾ ਜੀ? ਠੀਕ ਆ, ਜੇਰ ਕੰਪਲੀਟ ਆ। ਕਿੰਨਾ ਬੋਲਾ ਜੀ? ਬਰਾਬਰ ਹੀ ਤਿਆਰ ਆ, ਸਿੰਗ ਹੀ ਆ ਛੋਟੇ ਛੋਟੇ।
ਸਾਫ਼ ਕਰਕੇ ਬੱਚੀਆਂ ਪਾਈਆਂ ਜਮਾਂ।
ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ, ਕਰ ਲਓ ਚੈੱਕ, ਦਰਸ਼ਨ ਪਾ ਲਓ। ਐਨ ਫਿਟਨੈਸ ਵਾਲਾ ਬੋਡੀ ਸਟਰਕਚਰ, ਥਣ ਕੱਲਾ ਕੱਲਾ ਨਿਖੜਵਾ, ਘਰੇ ਖੜੀ ਵੀ ਮਿੱਤਰੋ ਸੋਹਣੀ ਲੱਗੂ। ਇਹੋ ਜਿਹੇ ਨਗੀਨੇ ਆਉਂਦੇ ਆ ਮੰਡੀ ਜਗਰਾਵਾਂ 'ਚ। ਇਹਦਾ ਕੀ ਭਾਅ ਹੈ ਜੀ?
ਇਹਦਾ ਵੀ ਮੁੱਲ ਹੋਈ ਇੱਕ ਵੀਹ ਆ ਬਾਈ, ਇੱਕੋ ਜਿਹੇ ਮੁੱਲ ਆ।
ਜੋੜਾ ਲੈ ਜੇ ਕੋਈ?
ਜੇ ਜੋੜਾ ਲੈ ਜੇ ਕੋਈ, ਜੇ ਕੱਲੀ ਕੱਲੀ ਲਊਗਾ ਇੱਕ ਪੰਜ ਇੱਕ ਪੰਜ ਦੀਆਂ ਦਵਾਂਗੇ, ਜੇ ਜੋੜਾ ਲਊ ਦੋ ਲੱਖ ਦਾ ਜੋੜਾ ਦੇਵਾਂਗੇ।
ਠੀਕ ਆ, ਦੋ ਲੱਖ ਦਾ ਜੋੜਾ ਦੇ ਦਾਂਗੇ। ਮੋਬਾਈਲ ਨੰਬਰ ਇੱਕ ਵਾਰੀ ਹੋਰ ਦੱਸ ਦੇ ਵੀਰੇ।
ਬਾਹਠ ਅੱਠ ਇਕੱਤੀ ਬਹੱਤਰ ਇੱਕ ਚੁਰੰਜਾ।
ਠੀਕ ਆ, ਬਾਹਠ ਅੱਠ ਇਕੱਤੀ ਬਹੱਤਰ ਇੱਕ ਚੁਰੰਜਾ।
ਪਰ ਬੱਚਿਆਂ ਦੇ ਵੀ ਬਈ ਕੰਪੈਕਟ ਆਰਡਰ ਆ, ਕੱਦ ਕਾਠ ਬਹੁਤ ਆ, ਘਰੇ ਵੀ ਸਾਰੇ ਇਹ ਚ ਨਾਲ ਹੀ।
ਠੀਕ ਆ, ਆਪਣੇ ਕੋਲ ਘਰੇ ਵੀ ਇਹੋ ਜਿਹੇ ਨਗ ਹੀ ਆ ਸਾਰੇ? ਠੀਕ ਆ, ਬਾਕੀ ਨੰਬਰ ਸਕਰੀਨ ਤੇ ਚੱਲੂਗਾ।
ਹਾਂਜੀ।
ਧੰਨਵਾਦ।